ਸਾਡੀ ਮਾਸੀ, ਇਹ ਹੈ ਸਾਡੀ ਮਾਸੀ। ਹੈਲੋ ਬੋਲੋ।
ਹਾਂਜੀ।
ਕੀ ਹਾਲ ਮਾਸੀ ਜੀ?
ਠੀਕ ਠਾਕ ਜੀ, ਵਧੀਆ। ਤੁਸੀਂ ਸੁਣਾਓ ਪੁੱਤਰਾ?
ਅਸੀਂ ਵੀ ਠੀਕ ਠਾਕ ਹੈ। ਸਾਡੀ ਮਾਸੀ ਦੀ ਕੁੜੀ।
ਹੈਲੋ।
ਹੈਲੋ ਹੈਲੋ ਬੋਲੋ।
ਹੈਲੋ।
ਚਲੋ ਇੱਕ ਬੋਲੀ ਸੁਣਾ ਦਿਓ ਫਿਰ, ਇੱਕ ਬੋਲੀ ਪਾ ਕੇ ਸੁਣਾ ਦਿਓ।
ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ।
ਦਾਰ। ਕਿਸੇ ਦਾ ਮਾਹੀਆ ਡੀਸੀ ਲੱਗਿਆ, ਕਿਸੇ ਦਾ ਥਾਣੇਦਾਰ।
ਮੇਰੇ ਮਾਹੀ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ।
ਹਾਂ, ਮੇਰੇ ਮਾਹੀਏ ਦੀ ਪੱਕੀ ਨੌਕਰੀ, ਰਹਿੰਦਾ ਵਿੱਚ ਬਾਜ਼ਾਰ। ਨੀ ਕੀ ਕਰਦਾ ਫਿਰ?
ਗੋਲ ਗੱਪੇ ਵੇਚਦਾ।
ਸਿੱਧਾ ਨੀ ਗੋਲ ਗੱਪੇ ਵੇਚਦਾ।
ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ।
ਆਓ ਗੋਲ ਗੱਪੇ ਵੇਚਦਾ ਨੀ ਗੋਲ ਗੱਪੇ ਵੇਚਦਾ। ਕਿੱਥੇ ਵੇਚਦਾ ਗੋਲ ਗੱਪੇ?
ਇਹ ਨਹੀਂ ਮੈਨੂੰ ਪਤਾ।
ਨਹੀਂ, ਬੋਲੀ ਸੁਣਾ ਦੇ ਇੱਕ ਹੋਰ। ਨਹੀਂ।
ਬਸ।
ਮਾਸੀ ਮੇਰੀ ਦੀ ਕੁੜੀ ਆਈ, ਕੁੜੀ ਬੜੀ ਕਪੱਤੀ। ਮਾਸੀ ਮੇਰੀ ਦੀ ਕੁੜੀ ਆਈ, ਕੁੜੀ ਬੜੀ ਕਪੱਤੀ।
ਕੀ ਕਵਾਂ?
ਕਹਿ, ਕੁਝ ਵੀ ਕਹਿ।
ਮੈਨੂੰ ਨਹੀਂ।
ਬੋਲ ਪਾ। ਇਹ ਸਾਡੀ ਮਾਸੀ ਦੀ ਕੁੜੀ ਕੇਰਲਾ ਡਾਂਸ ਕਰਕੇ ਦਿਖਾ ਰਹੀ ਹੈ, ਕੇਰਲਾ ਡਾਂਸ। ਚੱਲ ਆਹਾ, ਇਹ ਕੇ ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਹਾਂ। ਚਲੋ ਹੁਣ ਇੱਕ ਗਾਣਾ ਸੁਣਾਓ ਸਾਨੂੰ।
सारी दुनिया से जीत के मैं आया हूँ इधर, तेरे आगे ही मैं हारा किया तूने क्या असर। मैं जब जब सांसें लेता हूँ, दिल का राज कहता हूँ, दिल का राज कहता हूँ, तूने क्या किया। सारी दुनिया तू मेरी है, मैं तेरे दिल के राज में रहता हूँ। बस।